ਦੇ ਸੰਸਦ ਗੁਰਜੀਤ ਸਿੰਘ ਔਜਲਾ ਦੇ ਪ੍ਰਚਾਰ ਲਈ ਚੋਣ ਪ੍ਰਚਾਰ ਜਿਹੜੀ ਮੁਹਿੰਮ ਆ, ਉਹ ਬੜੀ ਤੇਜ਼ੀ ਨਾਲ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਅੱਗੇ ਵਧ ਰਹੀ ਆ ਤੇ ਉਹਨਾਂ ਦਾ ਪੂਰਾ ਪਰਿਵਾਰ ਇਸ ਚੋਣ ਪ੍ਰਚਾਰ ਵਿੱਚ ਜੁਟਿਆ ਹੋਇਆ। ਤੇ ਅੱਜ ਸਾਡੇ ਨਾਲ ਉਹਨਾਂ ਦੇ ਧਰਮ ਪਤਨੀ ਆਪਣਾ ਅੰਦਲੀਬ ਕੌਰ ਜੀ ਸਾਡੇ ਨਾਲ ਨੇ ਔਰ ਉਹ ਵੀ ਬੜਾ ਇਹਦੇ ਵਿੱਚ ਦਿਨ ਰਾਤ ਜੁਟੇ ਹੋਏ ਨੇ। ਅੱਜ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ ਤੇ ਨੁੱਕੜ ਮੀਟਿੰਗਾਂ ਕਰ ਰਹੇ ਨੇ। ਪੰਜਾਬ ਕੇਸਰੀ ਜਗਬਾਣੀ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਕਿਸ ਤਰ੍ਹਾਂ ਦੀ ਮੁਹਿੰਮ ਚੱਲ ਰਹੀ ਹੈ ਜੀ ਤੁਹਾਡੀ?
ਬਹੁਤ ਹੀ ਅੱਛੀ ਲੱਗ ਰਹੀ ਜੀ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ।
ਹਾਂਜੀ।
ਔਰ ਬਹੁਤ ਅੱਛਾ ਚੱਲ ਰਿਹਾ ਹੈ ਸਾਰਾ। ਹੁਣ ਹੌਲੀ ਹੌਲੀ ਜਿਹੜੀ ਕੈਂਪੇਨ ਹੈ, ਉਹ ਇੱਕ ਮੋਮੈਂਟਮ ਫੜ ਚੁੱਕੀ ਹੈ।
Okay, okay.
ਔਰ ਆਉਣ ਵਾਲੇ 10-15 ਦਿਨਾਂ ਦੇ ਵਿੱਚ ਇਹ ਹੋਰ ਰਫ਼ਤਾਰ ਫੜੇਗੀ। ਪਰ ਬਹੁਤ ਹੀ ਅੱਛਾ ਹੁੰਗਾਰਾ ਮਿਲ ਰਿਹਾ ਹੈ, ਲੋਕੀ ਐਕਨੋਲਜ ਕਰ ਰਹੇ ਨੇ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ। ਐਜ਼ ਅ ਕੈਰੈਕਟਰ ਜੋ ਗੁਰਜੀਤ ਸਿੰਘ ਔਜਲਾ ਐਜ਼ ਅ ਹਿਊਮਨ ਨੇ, ਉਹ ਚੀਜ਼ ਵੀ ਲੋਕਾਂ ਨੇ ਪਸੰਦ ਕੀਤੀ ਹੈ ਔਰ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਕਿਹਾ ਜਾਂਦਾ ਕਿ ਇੱਕ ਜਿਹੜਾ ਸਫਲ ਵਿਅਕਤੀ ਹੁੰਦਾ, ਉਹਦੇ ਪਿੱਛੇ, ਉਹਦੀ ਸਫਲਤਾ ਦੇ ਪਿੱਛੇ ਉਹਦੀ ਪਤਨੀ ਦਾ ਬੜਾ ਵੱਡਾ ਹੱਥ ਹੁੰਦਾ, ਇੱਕ ਨਾਰੀ ਦਾ ਬੜਾ ਵੱਡਾ ਹੱਥ ਹੁੰਦਾ। ਇਸੇ ਤਰ੍ਹਾਂ ਤੁਹਾਡਾ ਵੀ ਮੰਨਿਆ ਜਾ ਰਿਹਾ ਕਿ ਅੱਜ ਤੱਕ ਉਹ ਜਿੱਥੇ ਵੀ ਪਹੁੰਚੇ ਨੇ, ਬੜਾ ਵੱਡਾ ਮੁਕਾਮ ਤੁਹਾਡਾ ਉਹਨਾਂ ਨੂੰ ਨਾਲ ਪਹੁੰਚਾਉਣ ਦੇ ਵਿੱਚ ਰਿਹਾ, ਤੁਸੀਂ ਉਹਦੇ 'ਚ ਬੜੀ ਹੈਲਪ ਕੀਤੀ ਆ। ਤੇ ਹੁਣ ਆਪਾਂ ਇੱਕ ਤੁਹਾਡੀ ਰੂਟੀਨ ਦੀ ਗੱਲ ਕਰੀਏ ਕਿ ਰੋਜ਼ ਆਪਾਂ ਕਿਸ ਤਰ੍ਹਾਂ ਜਿਹੜਾ ਚੋਣ ਪ੍ਰਚਾਰ ਸਵੇਰੇ ਸ਼ੁਰੂ ਕਰਦੇ ਆ, ਡੇਲੀ ਆਪਾਂ ਕਿੰਨਾ ਏਰੀਆ ਕਵਰ ਕਰ ਚੁੱਕੇ ਆ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਜੀ?
ਦੇਖੋ, ਬਿਲਕੁਲ ਠੀਕ ਕਹਿ ਰਹੇ ਹੋ। ਕਿਸੇ ਵੀ, ਕੋਈ ਉਹ ਲੀਡਰ ਹੋਵੇ ਜਾਂ ਕੋਈ ਵੀ ਇਨਸਾਨ ਹੋਵੇ, ਉਹਦੇ ਪਿੱਛੇ ਉਹਦੀ ਪਰਿਵਾਰ ਦਾ, ਉਹਦੀ ਫੈਮਿਲੀ ਦਾ ਸਾਥ ਹੋਵੇ ਤੇ ਉਹਦੇ ਲਈ ਕੰਮ ਸੁਖਾਲੇ ਹੋ ਜਾਂਦੇ ਨੇ। ਭਾਵੇਂ ਉਹ ਕੋਈ ਪ੍ਰੋਫੈਸ਼ਨਲ ਹੋਵੇ, ਭਾਵੇਂ ਉਹ ਕੋਈ ਲੀਡਰ ਹੋਵੇ, ਕਿਸੇ ਵੀ ਪ੍ਰੋਫੈਸ਼ਨ 'ਚ ਕੋਈ ਇਨਸਾਨ ਹੋਵੇ, ਜਦੋਂ ਫੈਮਿਲੀ ਦੀ ਸਪੋਰਟ ਨਾਲ ਹੁੰਦੀ ਹੈ ਤੇ ਫਿਰ ਇੱਕ ਤੇ ਇੱਕ 11 ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਜਿੱਥੋਂ ਤੱਕ ਸਾਡੀ ਕੈਂਪੇਨ ਦਾ ਸਵਾਲ ਹੈ, ਅਸੀਂ ਆਲਮੋਸਟ ਅੱਜ ਸਾਨੂੰ 15-16 ਦਿਨ ਹੋ ਗਏ ਨੇ ਡੋਰ ਟੂ ਡੋਰ ਕਰਦੇ ਹਾਂ। ਔਰ ਅਸੀਂ ਜਿੱਥੇ ਵੀ ਸਾਨੂੰ ਮੌਕਾ ਮਿਲ ਰਿਹਾ ਹੈ ਜਾਣ ਦਾ, ਜਿਸ ਤਰ੍ਹਾਂ ਵੀ ਮੇਰੀ ਟੀਮ ਪਲਾਨ ਕਰਦੀ ਹੈ, ਅਸੀਂ ਉਹਦੇ ਅਕੋਰਡਿੰਗ ਉਹ ਏਰੀਆ ਅਸੀਂ ਕਵਰ ਕਰ ਰਹੇ ਹਾਂ।
ਸਵੇਰੇ ਕਿੰਨੇ ਵਜੇ ਤੋਂ ਸਟਾਰਟ ਕਰਦੇ ਜੇ ਤੁਸੀਂ?
ਵੈਸੇ ਤੇ ਗਰਮੀ ਕਰਕੇ ਸ਼ਾਮ ਨੂੰ ਹੀ ਅਸੀਂ ਡੋਰ ਟੂ ਡੋਰ ਕਰਦੇ ਹਾਂ, ਕਿਉਂਕਿ ਸ਼ਾਮ ਨੂੰ ਹੀ ਸਾਰੇ ਲੋਕ ਬਾਹਰ ਵੀ ਨਿਕਲਦੇ ਨੇ, ਅਵੇਲੇਬਲ ਹੁੰਦੇ ਨੇ। ਪਰ ਅੱਜ ਕਿਉਂਕਿ ਸੰਡੇ ਸੀਗਾ, ਫਿਰ ਸਵੇਰ ਦੇ ਟਾਈਮ ਤੇ ਮੀਟਿੰਗਸ ਹੋ ਜਾਂਦੀਆਂ ਨੇ ਛੋਟੀਆਂ ਛੋਟੀਆਂ ਕਹਿ ਲਓ ਜਾਂ ਕਿਸੇ ਵੀ ਹਲਕੇ ਦੇ ਵਿੱਚ।
ਹਾਂਜੀ, ਹਾਂਜੀ।
ਤੇ ਸ਼ਾਮ ਦੇ ਟਾਈਮ ਤੇ ਫਿਰ ਅਸੀਂ ਡੋਰ ਟੂ ਡੋਰ ਕਰਦੇ ਹਾਂ।
ਠੀਕ ਹੈ ਜੀ, ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ ਔਰ ਅਸੀਂ ਚਾਹਾਂਗੇ ਕਿ ਤੀਸਰੀ ਵਾਰੀ ਵੀ ਜਿਹੜੇ ਔਜਲਾ ਜੀ ਨੇ ਉਹੀ amritsar ਦਾ ਜਿਹੜਾ ਵਾ ਜ਼ਿੰਮੇਵਾਰੀ ਫਿਰ ਤੋਂ ਸੰਭਾਲਣ ਤੇ ਐਜ਼ ਏ ਸੰਸਦ ਇੱਥੇ ਪਹੁੰਚਣ। ਤੇ ਆਪਾਂ ਹੁਣ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਕੀ ਵਿਚਾਰ ਹੈਗੇ ਆ ਇਹਦੇ ਬਾਰੇ।
ਕੀ ਹਾਲ ਜੀ ਤੁਹਾਡਾ? ਹਾਂਜੀ।
ਬਹੁਤ ਵਧੀਆ ਜੀ।
ਹਾਂਜੀ।
ਬਹੁਤ ਵਧੀਆ।
ਹਾਂਜੀ, ਕਿਸ ਤਰ੍ਹਾਂ ਦਾ ਤੁਸੀਂ ਮਤਲਬ ਜਿਹੜਾ ਵਾ ਇਹ ਕਦੋਂ ਤੋਂ ਤੁਸੀਂ ਕਾਂਗਰਸ ਦੇ ਨਾਲ ਜੁੜੇ
ਦੇਖੋ, ਅਸੀਂ ਤੇ 70 ਸਾਲ ਤੋਂ ਕਾਂਗਰਸੀ ਹੈਗੇ ਆ। ਮੈਂ ਕਾਂਗਰਸ ਫੈਮਿਲੀ ਨੂੰ ਹੀ ਬਿਲੋਂਗ ਕਰਨਾ।
ਜੀ ਜੀ।
ਕਾਂਗਰਸ ਇੱਕ ਬੈਟਰ ਪਾਰਟੀ ਹੈਗੀ ਸੀਗੀ, ਹਾਂਜੀ, ਜਦੋਂ ਦਾ ਕੰਮ ਕਰਦੀ ਸੀਗੀ। ਤੇ ਹੁਣ ਕੀ ਹੈ ਕਿ ਜਦੋਂ ਤੱਕ ਛੋਟੀਆਂ ਛੋਟੀਆਂ ਪਾਰਟੀਆਂ ਆ ਗਈਆਂ ਨੇ ਤੇ ਉਸ ਕਰਕੇ ਕਾਂਗਰਸ ਨੂੰ ਥੋੜਾ ਜਿਹਾ ਫਰਕ ਪਿਆ, ਲੇਕਿਨ ਕਾਂਗਰਸ ਨੇ ਹੀ ਦੇਸ਼ ਨੂੰ ਸੰਭਾਲਿਆ ਤੇ ਕਾਂਗਰਸ ਦੇ ਸਿਰ ਤੇ ਹੀ ਦੇਸ਼ ਚੱਲ ਸਕਦਾ ਹੈ। ਬਾਕੀ ਛੋਟੀਆਂ ਮੋਟੀਆਂ ਪਾਰਟੀਆਂ 'ਚ ਆਮ ਪਬਲਿਕ ਨੂੰ ਜਿਹੜਾ ਹੈਗਾ ਉਹ ਕਾਂਗਰਸ ਨੇ ਹੀ ਕੁਝ ਦੇਣਾ ਹੈ। ਉੱਪਰ ਜਿਹੜੀ ਹੈਗੀ ਆ, ਉਹ ਉੱਪਰ ਜਿਹੜਾ ਮੇਨ ਹੈਗੇ ਆ, ਉਹਦੇ ਨਾਲ ਆਮ ਪਬਲਿਕ ਨੂੰ ਕੋਈ ਫਰਕ ਨਹੀਂ ਪੈਂਦਾ। ਆਮ ਪਬਲਿਕ ਨੂੰ ਤੇ ਜਿਹੜੀ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀ ਹੈ, ਉਹ ਕਾਂਗਰਸ ਹਮੇਸ਼ਾ ਕਰਦੀ ਆਈ ਹੈ ਔਰ ਕਾਂਗਰਸ ਨੇ ਹੀ ਕਰਨੀਆਂ ਨੇ। ਇਸ ਕਰਕੇ ਕਾਂਗਰਸ ਬੈਟਰ ਪਾਰਟੀ ਹੈ।
ਠੀਕ ਹੈ ਜੀ। ਤੇ ਨਇਆ ਵੋਟ ਕਿੱਥੇ ਪਾਣੀ ਹੈ ਜੀ?
ਵੋਟ ਜੀ ਸ਼ੁਰੂ ਤੋਂ ਹੀ ਕਾਂਗਰਸੀ ਰਹੇ ਹਾਂ।
ਅੱਛਾ, ਅੱਛਾ, ਅੱਛਾ।
ਕਾਂਗਰਸ ਨੂੰ ਪਾਣੀ।
ਅੱਛਾ, ਕਾਂਗਰਸ ਨੂੰ ਹੀ ਪਾਣੀ ਹੈ ਜੀ, ਠੀਕ ਹੈ। ਪਰ ਕਾਂਗਰਸ ਦੀਆਂ ਕੀ ਨੀਤੀਆਂ ਰਹੀਆਂ ਜਾਂ ਵੈਸੇ ਪਾਰਟੀ ਨਾਲ ਜੁੜੇ ਹੋਏ ਜੇ, ਕਿੱਦਾਂ ਦਾ ਮਤਲਬ?
ਨਹੀਂ ਜੀ, ਸ਼ੁਰੂ ਤੋਂ ਹੀ ਆਪਾਂ ਨੇਚਰ ਵੀ ਜੋ ਵੀ ਇਹਨਾਂ ਦੀ ਸਹੀ ਰਿਹਾ ਵਾ।
ਅੱਛਾ, ਅੱਛਾ।
ਜੋ ਵੀ ਇਹਨਾਂ ਦੀ ਸਭ ਸਹੀ ਰਿਹਾ ਵਾ।
ਠੀਕ ਹੈ। ਠੀਕ ਹੈ, ਠੀਕ ਹੈ। ਇੱਥੇ ਸਾਡੇ ਨਾਲ